ਓਵਰਟੇਕ ਕਿਹਨੇ ਕਰਿਆ? ਹਾਂ, ਕਿੱਧਰ ਦਾ? ਹਾਂ, ਫਿਰ ਉੱਤਰ ਜਾਂਦਾ। ਕੀ ਮਤਲਬ ਆ? ਹਾਂ, ਓਏ, ਆ ਦੇਖ ਲਓ ਬਈ, ਆ ਲੈ ਦੇਖ ਲਓ, ਆ ਪੱਗਦਾਰੀ ਆ ਸਰਦਾਰ ਬੰਦਾ ਬਣਾ ਰਿਹਾ ਮੈਂ, ਫਿਰ ਬਣਾ ਰਿਹਾ, ਮੈਂ ਪਾਉਂਗਾ, ਮੈਂ ਪਾਉਂਗਾ। ਆ ਬੱਸ ਆ ਬਈ, ਆ ਦੇਖ ਲਓ ਓਏ।
ਬੱਸ ਅਤੇ ਗੱਡੀ ਦੀ ਓਵਰਟੇਕਿੰਗ ਨੂੰ ਲੈ ਕੇ PRTC ਦੇ ਮੁਲਾਜ਼ਮਾਂ ਅਤੇ ਪਿਓ ਪੁੱਤਰ ਨਾਲ ਝੜਪ ਹੋ ਗਈ ਅਤੇ ਪਿਓ ਪੁੱਤਰਾਂ ਦੀ PRTC ਦੇ ਮੁਲਾਜ਼ਮਾਂ ਨਾਲ ਤਿੱਖੀ ਬਹਿਸ ਹੁੰਦੀ ਵੀ ਦਿਖਾਈ ਦਿੱਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ, ਕਿਸ ਤਰ੍ਹਾਂ PRTC ਦੇ ਮੁਲਾਜ਼ਮਾਂ ਜੋ ਕਿ ਹੁੱਲੜਬਾਜ਼ੀ ਕਰਦੇ ਵੀ ਦਿਖਾਈ ਦੇ ਰਹੇ ਹਨ, ਪਿਓ ਪੁੱਤਰ ਨਾਲ ਕਿਸ ਤਰ੍ਹਾਂ ਬਹਿਸਬਾਜ਼ੀ ਕਰ ਰਹੇ ਹਨ।
ਓਵਰਟੇਕ ਕਿਹਨੇ ਕਰਿਆ? ਓਵਰਟੇਕ ਕਿਹਨੇ ਕਰਿਆ? ਹਾਂ, ਕਿੱਧਰ ਦਾ? ਹਾਂ, ਫਿਰ ਉੱਤਰ ਜਾਂਦਾ। ਕੀ ਮਤਲਬ ਆ? ਹਾਂ, ਓਏ, ਆ ਦੇਖ ਲਓ ਬਈ, ਆ ਲੈ ਦੇਖ ਲਓ, ਆ ਪੱਗਦਾਰੀ ਆ ਸਰਦਾਰ ਬੰਦਾ ਬਣਾ ਰਿਹਾ ਮੈਂ, ਫਿਰ ਬਣਾ ਰਿਹਾ, ਮੈਂ ਪਾਉਂਗਾ, ਮੈਂ ਪਾਉਂਗਾ। ਆ ਬੱਸ ਆ ਬਈ, ਆ ਦੇਖ ਲਓ ਓਏ। ਪੱਗ ਲਾਈਏ ਫਿਰ ਕਰੂਗਾ ਜੀ, ਪੱਗ ਲਾਈਏ ਕਰੂਗਾ ਨਹੀਂ।
ਲਏਗੀ ਫਿਰ ਲੜਾਈ ਕਰੀ।
ਕੋਈ ਨਹੀਂ, ਬਸ ਕੋਈ ਨਹੀਂ। ਸਰਦਾਰ ਬੰਦਾ, ਬਹੁਤ ਉਮੀਦ ਹੈ, ਬਹੁਤ ਉਮੀਦ ਹੈ ਤੇਰੇ ਤੋਂ, ਬਹੁਤ ਉਮੀਦ ਹੈ। ਉਹ ਬਾਈ, ਸਰਦਾਰ ਬੰਦਾ, ਮੇਰੇ ਪਿਓ ਦੀ ਪੱਗ ਲਾਈ ਹੈ, ਕਹਿੰਦਾ ਥੱਪੜ ਕਿਵੇਂ ਮਾਰ ਰਿਹਾ? ਤੇਰੀ ਪੱਗ ਲਾਉਂਗਾ, ਥੱਪੜ ਨਹੀਂ ਮਾਰੂਗਾ? ਬੇਸ਼ੱਕ ਮੈਂ ਉਹਨਾਂ ਪਿਓ ਦੀ ਪੱਗ ਲਾਈ ਆ, ਮੈਂ ਥੱਪੜ ਮੈਂ ਪੱਗ ਲਾਣਾ, ਮੇਰੇ ਮਾਰਦਾ ਥੱਪੜ। ਸ਼ਰਮ ਆਣੀ ਚਾਹੀਦਾ, ਸਰਦਾਰ ਬੰਦਾ ਬਾਈ, ਆਪਣਾ ਪਰਸਨਲ ਮੈਟਰ ਨਹੀਂ ਹੈਗਾ, ਤਮੀਜ਼ ਨਾਲ।
ਮੇਰੀ ਗੱਲ ਸੁਣਾ, ਫਾਦਰ ਸਾਹਿਬ ਆ ਮੇਰੇ।
ਭਾਈ ਸਾਹਿਬ, ਪੱਗ ਕਿਹਨੇ ਤਾਰੀ ਆ? ਧੱਕਾ ਕਿਹਨੇ ਮਾਰਿਆ ਬਾਈ? ਧੱਕਾ ਕਿਹਨੇ ਮਾਰਿਆ?
ਕਿਹਨੇ ਮਾਰਿਆ?
ਮਾਰਿਆ ਬਾਈ? ਧੱਕਾ ਕਿਹਨੇ ਮਾਰਿਆ?
ਲਾਈ ਹੱਥਾਂ ਬਹਿ ਜਾ ਓਏ।
ਪੱਗ ਕਿਹਨੇ ਲਾਈ ਆ?
ਰਹਿਣੇ ਆਣ ਕੇ।
ਬਾਈ, ਰਾਮ ਨਾਲ, ਰਾਮ ਨਾਲ, ਰਾਮ ਨਾਲ।
ਨਾ ਬਈ ਜਾ ਤੂੰ।
ਗਲ ਨਾ ਪੈ, ਰਾਮ ਨਾਲ, ਰਾਮ ਨਾਲ ਗੱਲ ਹੋ ਰਹੀ ਹੈ, ਰਾਮ ਨਾਲ, ਰਾਮ। ਧੱਕਾ ਕੌਣ ਮਾਰ ਰਿਹਾ ਹੁਣ? ਬਾਈ ਕਰ ਰਹੇ ਨਾ।
ਤੈਨੂੰ ਹੋਰ ਮਾਰ ਕੇ ਮਾੜਾ ਕਰ ਤੈਨੂੰ। ਇਹਨੇ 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 ਪੱਗ ਕੀ ਲਾਈ ਮੇਰੀ? ਬਾਈ ਹੱਥ ਮੇਰਾ
ਬਾਈ, ਹੱਥ ਵੀ ਚੱਕਿਆ ਯਾਰ, ਤੂੰ ਵੀ ਹੱਥ ਚੱਕਿਆ।
ਕਿੱਧਰ ਚੱਕਿਆ ਆ ਕੇ?
ਪੱਗ ਫਿਰ ਬਾਈ, ਫਿਰ ਬਾਈ ਪੱਗ ਲਾ ਦੋਗੇ, ਪੱਗ ਲਾ ਦੋਗੇ?
ਲੜਾਈ ਨਹੀਂ ਫਿਰ, ਲੜਾਈ ਨਹੀਂ ਪੈ ਰਹੀ ਹੈਗੀ।
ਨਹੀਂ, ਪੱਗ ਲਾ ਦੋਗੇ ਫਿਰ? ਯਾਰ, ਮੇਰੀ ਟੋਪੀ ਆ, ਮੇਰੀ ਟੋਪੀ ਤਾਰ ਦੇ, ਮੇਰੀ ਟੋਪੀ ਤਾਰ ਦੇ ਯਾਰ। ਪੱਗ ਤਾਰ ਰਿਹਾ ਬਈ ਆ ਕੇ ਸਰਦਾਰ ਬੰਦਾ, ਸ਼ਰਮ ਹੋਣੀ ਚਾਹੀਦੀ ਹੈ ਮਾੜੀ ਮੋਟੀ। ਹਾਂ ਹਾਂ।
ਮੋਟਰਸਾਈਕਲ ਤੂੰ ਕਿੱਥੇ ਦਾ ਮੋਟਰਸਾਈਕਲ?
ਕੋਈ ਨਹੀਂ।
ਸ਼ਰਮ ਨੀ ਤੈਨੂੰ ਆਉਂਦੀ? ਤੂੰ ਮੋਟਰਸਾਈਕਲ ਆਉਂਦਾ ਮੂਹਰੇ।
ਇਹ ਬਦਮਾਸ਼ੀ ਹੈ ਬਾਈ, ਕੋਈ ਬਦਮਾਸ਼ੀ ਹੈ ਕੋਈ ਬਦਮਾਸ਼ੀ ਹੈ ਬਾਈ? ਚੁੱਪ ਬਾਈ, ਚੁੱਪ।
ਹੋ ਜਾ ਓਏ। ਉਹ ਵੀ ਤਾਂ ਦੇਖ ਲੈ।
ਨਹੀਂ, ਉਹ ਕਹਿ ਬੋਲੂਗਾ ਯਾਰ ਅਗਲਾ, ਗੁੱਸਾ ਨਹੀਂ ਆਉਂਦਾ?
ਉਹ ਤੇ ਬੋਲ ਦੇਖ ਕਿੱਧਰ ਹੈ ਯਾਰ।
ਨਹੀਂ ਬਾਈ, ਤੇਰੀ ਪੱਗ ਲਾਵੇ ਕੋਈ ਗੁੱਸਾ ਨਹੀਂ ਆਊਗਾ?
ਉਹਨੇ ਤੇ ਪੱਗ ਜਾਣ ਕੇ
ਬਾਈ, ਪੱਗ ਜਾਣ ਕੇ ਕੀ ਮਤਲਬ ਆ ਯਾਰ? What you mean ਜਾਣ ਕੇ? ਕੀ ਜਾਣ ਕੇ? ਤਾਂ ਕੋਈ ਇਹ ਸਾਲਾ ਮਜ਼ਾਕ ਬਣਾ ਰੱਖਿਆ ਇੱਥੇ। ਪੱਗ ਲਾਈ, ਪੱਗ ਲਾਈ, ਕਹਿੰਦਾ ਮਜ਼ਾਕ ਹੈ। ਨਹੀਂ, ਪੱਗ ਲਾਈ।
ਥੱਪੜ ਕੀ ਮਾਰਿਆ ਅੱਗੇ?
ਤੇ ਪੱਗ ਲਾਣੀ ਮਜ਼ਾਕ ਹੈ?
ਥੱਪੜ ਕਿਉਂ ਮਾਰਿਆ ਅੱਗੇ?
ਪੱਗ ਲਾਈ ਹੈ ਪਹਿਲਾਂ, ਪੱਗ ਲਾਈ ਹੈ ਪਹਿਲਾਂ, ਪਹਿਲਾਂ ਪੱਗ ਲਾਈ ਹੈ ਤਾਂ ਹੀ ਥੱਪੜ ਮਾਰਿਆ।
ਥੱਪੜ ਉਰੇ ਆ ਕੇ ਮਾਰਿਆ ਸਾਨੇ।
ਕਿਹਨੇ ਮਾਰਿਆ ਥੱਪੜ? ਬਾਈ, ਪੱਗ ਲਾਈ ਹੈ, ਮੰਨ ਜਾਵੇ, ਮੰਨ ਜਾਵੇ, ਪੱਗ ਲਾਈ ਆ।
ਕਿਸੇ ਨੇ ਨਹੀਂ ਲਾਈ।
ਬਾਈ, ਤਾਂ ਕੀ ਹੋ ਗਈ?
ਮੇਰੀ ਗੱਲ ਸੁਣੋ ਇੱਕ ਮਿੰਟ, ਚੁੱਪ ਕਰ, ਚੁੱਪ ਕਰ।
ਹਾਂ।
ਤੈਂ ਹੱਥਾਂ ਪਾਈ ਨਹੀਂ ਕਰੀਆਂ, ਦੱਸ ਤੂੰ ਇੱਧਰ ਹੋ ਜਾ।
ਭਾਈ ਮੇਰੇ ਫਾਦਰ ਦੀ ਪੱਗ ਲਾਈ ਹੈ, ਮੈਂ ਹੱਥਾਂ ਨਹੀਂ ਕਰੂੰਗਾ।
ਕਰੀ ਕਿ ਨਹੀਂ ਕਰੀ? ਸਭ ਤੋਂ ਪਹਿਲਾਂ ਤੁਸੀਂ ਕਰੀ।
ਮੇਰੇ ਪਿਓ ਦੀ ਪੱਗ ਲਾਈ ਹੈ, ਮੈਂ ਹੱਥਾਂ ਨਹੀਂ।
ਪਹਿਲਾਂ ਤੁਸੀਂ ਕਰੀ ਆ।
ਤੁਸੀਂ ਕਿਹਾ ਪੱਗ ਲਾਈ ਹੈ, ਫਿਰ ਕਰੂਗਾ ਜੀ। ਪੱਗ ਲਾਈ ਹੈ, ਕਰੂਗਾ ਜੀ। ਕੋਈ ਨਹੀਂ, ਬਸ ਕੋਈ ਨਹੀਂ। ਸਰਦਾਰ ਬੰਦਾ, ਬਹੁਤ ਉਮੀਦ ਹੈ, ਬਹੁਤ ਉਮੀਦ ਹੈ ਤੇਰੇ ਤੋਂ, ਬਹੁਤ ਉਮੀਦ ਹੈ। ਉਹ ਬਾਈ, ਸਰਦਾਰ ਬੰਦਾ, ਮੇਰੇ ਪਿਓ ਦੀ ਪੱਗ ਲਾਈ ਹੈ, ਕਹਿੰਦਾ ਥੱਪੜ ਕੀ ਮਾਰ ਰਿਹਾ? ਤੇਰੀ ਪੱਗ ਲਾਉਂਗਾ, ਥੱਪੜ ਨਹੀਂ ਮਾਰੂਗਾ? ਬੇਸ਼ੱਕ ਮੋਨਾ ਪਿਓ ਦੀ ਪੱਗ ਲਾਈ ਹੈ, ਮੈਂ ਥੱਪੜ ਮੈਂ ਪੱਗ ਲਾਣਾ, ਮੇਰੇ ਮਾਰ ਦੇਣਾ ਥੱਪੜ ਸਰ। ਮਾਰਿਆ ਤਾਂ ਮਾੜਾ ਕਹਿੰਦਾ। ਕੋਈ ਨਹੀਂ, ਸਰਦਾਰ ਬੰਦਾ, ਆਹੀ ਉਮੀਦ ਹੈ। ਹਾਂ, ਆਹੀ ਉਮੀਦ ਹੈ ਸਰਦਾਰ ਬੰਦੇ ਤੋਂ।